ਸਹਾਇ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਜਗ੍ਹਾ ਖਰੀਦ ਕੇ ਇਸ ਸ਼ਹਿਰ ਨੂੰ ਆਪਣੇ ਹੱਥਾਂ ਦੇ ਨਾਲ ਵਸਾਇਆ ਸੀ। ਇਸ ਧਰਤੀ ਨੂੰ ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸੀ ਤੇ ਧਰਮ ਦੀ ਆਜ਼ਾਦੀ ਵਾਸਤੇ ਕੁਰਬਾਨੀ ਦੇਣ ਦਾ ਜਿਹੜਾ ਫੈਸਲਾ ਖਾਤਮਾ ਕੀਤਾ ਸੀ, ਊਚ ਨੀਚ ਦਾ ਖਾਤਮਾ ਕੀਤਾ ਸੀ, ਛੂਆਛਾਤ ਦਾ ਖਾਤਮਾ ਕੀਤਾ ਸੀ ਔਰ ਸਾਰੀ ਦੁਨੀਆ ਨੂੰ ਮਾਨਸ ਕੀ ਜਾਤ।
ਸਤਿਕਾਰਯੋਗ ਅੱਜ ਦੇ ਇਸ ਵਿਸ਼ੇਸ਼ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਔਰ ਇਸ ਵਿਚਾਰ ਗੋਸ਼ਟੀ ਦੇ ਵਿੱਚ ਮੁੱਖ ਬੁਲਾਰਿਆਂ ਦੇ ਤੌਰ ਤੇ ਸਾਨੂੰ ਵਿਚਾਰ ਦੱਸਣ ਲਈ ਸਪੈਸ਼ਲ ਚੱਲ ਕੇ ਆਏ ਸਾਡੇ ਬਹੁਤ ਹੀ ਪਰਮ ਮਿੱਤਰ ਪ੍ਰੋਫੈਸਰ ਰਣਜੀਤ ਸਿੰਘ ਜੀ ਘੁੰਮਣ ਸਾਹਿਬ, ਪ੍ਰੋਫੈਸਰ ਰੌਣਕੀ ਰਾਮ ਜੀ, ਪ੍ਰੋਫੈਸਰ ਕੁਲਦੀਪ ਸਿੰਘ ਜੀ ਔਰ ਸਰਦਾਰ ਸਤਨਾਮ ਸਿੰਘ ਮਾਨਕ। ਸਮਝਦਾ ਅੱਜ ਦੇ ਹਾਲਾਤਾਂ ਤੱਕ ਪਹੁੰਚਾਉਣ ਲਈ ਜਿੱਥੇ ਮੌਜੂਦਾ
ਸਾਰੀਆਂ ਆਈਆਂ ਵੀ ਨੇ, ਉਹ ਵੀ ਪਿੱਛੇ ਬੈਠੀਆਂ ਨੇ, ਮੈਨੂੰ ਐਨਕ ਲਾ ਕੇ ਦੇਖਣਾ ਪਿਆ, ਕੋਈ ਸ਼ਮੂਲੀਅਤ ਹੈ ਵੀ ਹੈ। ਸੋ ਇਹ ਮੈਂ ਸਮਝਦਾ ਸਾਡੇ ਵੱਲੋਂ ਕਮੀ ਰਹਿ ਗਈ ਕਿਤੇ, ਇਹਨਾਂ ਨੂੰ ਅੱਗੇ ਹੋਣਾ ਚਾਹੀਦਾ। ਔਰ ਗੁਰੂ ਨਾਨਕ ਪਾਤਸ਼ਾਹ ਦਾ ਵੀ ਆਪਾਂ ਜਿਹੜਾ ਸ਼ਲੋਕ ਪੜ੍ਹਦੇ ਹਾਂ, ਫਰੈਂਕਲੀ ਸਪੀਕਿੰਗ, ਉਹ ਵੀ ਗਲਤ ਪੜ੍ਹ ਜਾਂਦੇ ਹਾਂ। ਜਿਹੜਾ ਆਪਾਂ ਕਹਿੰਦੇ ਨਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੁਸੀਂ ਇਹ ਪੂਰਾ ਸ਼ਬਦ ਪੜ੍ਹੋਗੇ ਤਾਂ ਤੁਸੀਂ ਦੇਖੋ, ਜੇ ਇਕੱਲੀ ਲਾਈਨ ਆਪਾਂ ਬੋਲਾਂਗੇ ਤਾਂ ਮਾਇਨਾ ਹੋਰ ਬਣਦਾ। ਇਹਦਾ ਮਾਇਨਾ ਇਹ ਬਣਦਾ ਕਿ ਔਰਤ ਇਸ ਕਰਕੇ ਵੱਡੀ ਹੈ ਕਿ ਮਰਦਾਂ ਨੂੰ ਜਨਮ ਦਿੰਦੀ ਹੈ, ਨਹੀਂ ਮਰਦ ਫਿਰ ਵੱਡਾ ਹੀ ਹੈ। ਯਾਨੀ ਉਹਦੀ ਇੱਕੋ ਹੀ ਖਾਸੀਅਤ ਇਹ ਹੈ ਕਿ ਰਾਜਿਆਂ ਨੂੰ ਜਨਮ ਦਿੰਦੀ ਹੈ। ਜੇ ਰਾਜਿਆਂ ਨੂੰ ਜਨਮ ਨਾ ਦੇਵੇ, ਕਈ ਔਰਤਾਂ ਰਾਜਾ, ਬਹੁਤ ਕਰੋੜਾਂ ਔਰਤਾਂ ਤਾਂ ਰਾਜਿਆਂ ਨੂੰ ਜਨਮ ਨਹੀਂ ਦਿੰਦੀਆਂ। ਤਾਂ ਗੁਰੂ ਨਾਨਕ ਪਾਤਸ਼ਾਹ ਇਹ ਨਹੀਂ ਕਹਿ ਰਹੇ, He is building an argument ਜਿਹੜੀ ਖਤਮ ਕਿੱਥੇ ਜਾ ਕੇ ਹੁੰਦੀ ਹੈ?
ਜਿਹੜੀ ਸ਼ਾਇਦ ਆਪਣੇ ਸਾਰਿਆਂ ਲਈ ਮੰਨਣੀ ਵੀ ਔਖੀ ਹੈ, ਉਹ ਖਤਮ ਇੱਥੇ ਜਾ ਕੇ ਹੁੰਦੀ ਹੈ ਕਿ ਨਾਨਕ ਭੰਡੇ ਬਾਹਿਰਾ ਏਕੋ ਸਾਚਾ ਸੋਏ। ਔਰਤ ਤੋਂ ਉੱਪਰ ਸਿਰਫ ਰੱਬ, ਬਾਕੀ ਸਭ ਥੱਲੇ। ਇਹ ਸਥਾਨ ਆਪਾਂ ਕਦੇ ਦਿੱਤਾ? ਆਪਾਂ ਤਾਂ ਉਹਨੂੰ ਰਾਜਿਆਂ ਦੀ ਮਾਂ ਕਹਿ ਕੇ ਵੱਡਾ ਕਹਿ ਦਿੱਤਾ। ਬਹੁਤੀਆਂ ਤਾਂ ਰਾਜਿਆਂ ਦੀ ਮਾਵਾਂ ਹੈ ਨਹੀਂ, ਤਾਂ ਉਹਨੂੰ ਵੱਡਾ ਕਿਵੇਂ ਕਹਾਂਗੇ? ਸੈਕੰਡਲੀ, ਜੇ ਮਰਦਾਂ ਦੀ ਮਾਂ ਵੀ ਹੈ ਤੇ ਜਿਹਨੇ ਔਰਤਾਂ ਦੇ ਮਰਦ ਨਹੀਂ ਬੱਚੇ ਹੁੰਦੇ, ਉਹ ਕੀ ਕਰਨ? ਔਰ ਥਰਡਲੀ, ਜੇ ਹੋ ਵੀ ਜਾਣ ਤੇ ਵੱਡਪਣ ਉਹਨਾਂ ਦਾ ਇਹੀ ਹੋਇਆ ਕਿ ਉਹਨਾਂ ਨੇ ਮਰਦ ਨੂੰ ਜਨਮ ਦਿੱਤਾ, ਉਹਨਾਂ ਦਾ ਆਪਣਾ ਕੋਈ ਵੱਡਪਣ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਰੱਬ ਦੇ ਐਨ ਨੇੜੇ ਲਿਆ ਕੇ ਰੱਖਤਾ ਉਹਨਾਂ ਨੂੰ, ਨਾਨਕ ਭੰਡੇ ਬਾਹਰਾ ਏਕੋ ਸਾਚਾ ਸੋਏ। ਸੋ ਇਸ ਤਰ੍ਹਾਂ ਜੇ ਆਪਾਂ ਫੈਕਟਸ ਨੂੰ ਤੁਸੀਂ ਨਾਲ ਆਉਂਦੇ ਰਹੇ, ਕਿਉਂਕਿ ਜ਼ਿਆਦਾ ਲੋਕ ਸਕਦੇ ਨਹੀਂ, ਤੋ ਉਹ ਜਿਹੜਾ ਇਹਨਾਂ ਦੋਨਾਂ ਦਾ ਸਟਾਈਲ ਆ, ਦੋਨਾਂ 'ਚ ਇੱਕ ਗੱਲ ਬਹੁਤ ਕਾਮਨ ਹੈ, ਵਿਜ਼ਨ ਅਲੱਗ-ਅਲੱਗ ਹੈ ਦੋਨਾਂ ਦਾ। ਉਹਨਾਂ ਦਾ ਹੋਰ ਟਾਈਪ ਦਾ ਵਿਜ਼ਨ ਸੀ, ਇਹਨਾਂ ਦਾ ਹੋਰ ਟਾਈਪ ਦਾ ਵਿਜ਼ਨ ਹੈ, ਲੇਕਿਨ both are visionaries. He was a great visionary. ਮੈਂ ਉਹ ਦੱਸਣ ਦੀ ਲੋੜ ਨਹੀਂ, ਉਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ। ਇਹਨਾਂ ਬਾਰੇ ਦੱਸਣ ਦੀ ਲੋੜ ਇਸ ਕਰਕੇ ਹੈ ਕਿ ਇਹਨਾਂ ਬਾਰੇ ਜਿੰਨੀ ਮਿਸਇਨਫੋਰਮੇਸ਼ਨ ਫੈਲਾਈ ਗਈ ਹੈ, ਉਹਦਾ ਕੋਈ ਅੰਤ ਹੀ ਨਹੀਂ ਹੈ। ਔਰ ਸਾਫ਼ ਦੱਸਿਆ ਕਿ ਕਿੰਨੇ ਹਜ਼ਾਰਾਂ ਕਰੋੜ ਰੁਪਏ ਕਰਕੇ ਖਰਚ ਕੇ ਸਿਰਫ ਇੱਕ ਪਰਸਨੈਲਿਟੀ ਨੂੰ ਡੈਮੇਜ ਕਰਨ ਲਈ। ਕਿਉਂ ਕਰਨ ਲਈ? ਕਿਉਂਕਿ ਉਹ ਪਰਸਨੈਲਿਟੀ ਇੱਕ ਸੰਸਥਾ ਨੂੰ ਰਿਪਰੈਜ਼ੈਂਟ ਕਰਦੀ ਹੈ ਤੇ ਸੰਸਥਾ ਨੂੰ ਜੇ ਡੈਮੇਜ ਕਰਨਾ ਤਾਂ ਉਹਦੇ ਜਰਨੈਲ ਨੂੰ ਡੈਮੇਜ ਕਰਨਾ ਜ਼ਰੂਰੀ ਹੁੰਦਾ। ਤਾਂ ਇਸ ਕਰਕੇ ਇੱਕ ਸ਼ਖਸੀਅਤ ਉੱਤੇ, ਇਕੱਲੇ ਸੁਖਬੀਰ ਸਿੰਘ ਬਾਦਲ ਉੱਤੇ, ਮੈਂ not saying it because I am working with his father or he is my, ਮੇਰੇ ਲਈ ਫਰੈਂਕਲੀ ਸਪੀਕਿੰਗ ਇਹ ਛੋਟੇ ਭਰਾ ਸਮਝ ਲਓ ਜਾਂ ਬੱਚੇ ਸਮਝ ਲਓ, ਇਸ ਤਰ੍ਹਾਂ ਹੀ ਨੇ। ਲੇਕਿਨ ਜਿਹੜੀ ਗੱਲ ਕਹਿਣੀ ਚਾਹੀਦੀ ਹੈ, ਉਹ ਕਹਿਣੀ ਵੀ ਚਾਹੀਦੀ ਹੈ ਕਿ ਇਹਨਾਂ ਦੇ ਵਿਜ਼ਨਰੀ ਹੋਣ ਦੇ ਵਿੱਚ ਜਿੰਨੇ ਤੁਸੀਂ ਸਬੂਤ ਕਹੋ, ਮੈਨੂੰ ਕੋਈ ਵਿਜ਼ਨ ਨਹੀਂ ਡਿਫਾਈਨ ਕਰਦੇ, ਕੱਲਾ ਕੱਲਾ ਡੈਫੀਨੇਸ਼ਨ ਦਾ ਇੱਕ ਇੱਕ ਹਿੱਸਾ ਸੁਖਬੀਰ ਸਿੰਘ ਬਾਦਲ ਤੇ ਫਿੱਟ ਹੋਏਗਾ। ਹੋਰ ਜਿਹੜੀਆਂ ਤੁਸੀਂ ਗੱਲਾਂ ਕਰਨੀਆਂ ਕਰ ਲਿਓ, ਲੇਕਿਨ ਵਿਜ਼ਨਰੀ ਹੋਣ ਬਾਰੇ ਇੱਕ ਵੀ ਡਾਊਟ ਨਹੀਂ ਹੋ ਸਕਦਾ।
ਇਹ ਮੂਲ ਮੰਤਰ ਹੈ। ਗੁਰੂ ਨਾਨਕ ਦੇਵ ਜੀ ਦਾ ਕਥਨ ਹੈ, "ਜਬ ਲਗ ਰਹੀਏ ਜਗਤ ਮੇਂ ਕਿਛ ਸੁਣੀਏ ਕਿਛ ਕਹੀਏ।" ਉਹਨਾਂ ਦੁਨੀਆ ਦਾ ਇਤਿਹਾਸ ਦੇਖ ਲਓ, ਦੁਨੀਆ ਦੇ ਬਹੁਤ ਕਾਮਯਾਬ ਨੇਤਾ, ਪੋਲੀਟੀਕਲ ਪਾਰਟੀਆਂ ਦੇਖ ਲਓ, ਹਿੰਦੁਸਤਾਨ ਦੇ ਵੇਖ ਲਓ, ਉਹ ਗਾਹੇ ਬਗਾਹੇ ਉੱਥੋਂ ਦੇ ਬੁੱਧੀਜੀਵੀਆਂ ਨਾਲ ਗੱਲਬਾਤ ਕਰਨ 'ਚ ਦਿਲਚਸਪੀ ਰੱਖਦੇ ਸਨ। ਅੱਜ ਇਸ ਗੱਲੋਂ ਮੈਨੂੰ ਇਹ ਠੀਕ ਲੱਗ ਰਿਹਾ ਤੇ ਮੈਂ ਕਿਸੇ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਦੇ ਤੌਰ ਤੇ ਨਹੀਂ, ਪੰਜਾਬ ਦੇ ਨਾਲ ਸਰੋਕਾਰ ਰੱਖਣ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਦੀ ਹੈ। ਵੈਨਿਊ ਸੀ ਕਿਸਾਨ ਭਵਨ ਚੰਡੀਗੜ੍ਹ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਉਸ ਵੇਲੇ ਬੀਕੇਯੂ ਰਾਜੇਵਾਲ ਦੇ ਪ੍ਰਧਾਨ ਮੇਰੇ ਕੋਲ ਪਟਿਆਲੇ ਆਏ ਕਿ ਤੁਹਾਡਾ ਅਸੀਂ ਲਈ ਪੰਜਾਬ ਸਰਕਾਰ ਚਲਾ ਰਹੇ ਹੋ ਤੇ ਪੰਜਾਬ ਦੇ ਲਈ ਮੈਂ ਕੁਝ ਵੀ ਕਰਨ ਨੂੰ ਤਿਆਰ।
ਤੇ ਨਾ ਕੇਵਲ ਸੀ, ਜਿਹੜਾ ਵੀ ਇੱਕ ਪੰਜਾਬੀ ਪੰਜਾਬ ਦੇ ਸਬੰਧ ਚ ਸਰੋਕਾਰ ਰੱਖ ਕੇ ਕੋਈ ਕੰਮ ਕਰਨ ਨੂੰ ਤਿਆਰ ਹੈ, ਮੈਂ ਉਹਦੇ ਨਾਲ। ਕਹਿੰਦੇ ਜੇ ਤੁਹਾਡੀ ਚੇਅਰਮੈਨਸ਼ਿਪ 'ਚ ਅਸੀਂ ਇੱਕ ਕਮੇਟੀ ਬਣਾ ਦਈਏ, ਐਮਐਸਪੀ ਕਮੇਟੀ, ਕਿਸਾਨਾਂ ਦੀ ਮੰਗ ਹੈ, ਤੇ ਤੁਸੀਂ ਕੰਮ ਸਾਨੂੰ ਕਰ ਦਿਓਗੇ ਉਹ? ਮੈਂ ਕਿਹਾ ਜੀ ਬਿਲਕੁਲ ਕਰ ਦਿਆਂਗਾ। ਕਮੇਟੀ ਬਣੀ।